ਤੁਸੀਂ ਇੱਕ ਵਾਰ ਫਿਰ ਅ, ਅਨਾਜ ਭਵਨ ਦੇ ਅ, ਵਿਹੜੇ ਚ ਆਏ ਹੋ। ਸੋ ਬੇਸਿਕਲੀ ਤਾਂ ਪੰਜਾਬ ਦੇ ਅੰਦਰ ਜਿਹੜਾ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਹੈ, ਉਹ ਪਹਿਲੀ ਅਪ੍ਰੈਲ ਤੋਂ ਅ, ਸ਼ੁਰੂ ਹੈ ਔਰ ਡੇ ਬਾਈ ਡੇ ਕਣਕ ਦੀ ਖਰੀਦ ਦਾ ਅ, ਜਿਹੜਾ ਸੀਜ਼ਨ ਹੈ, ਉਹ ਪੀਕ ਤੇ ਜਾ ਰਿਹਾ। ਸੋ ਜਿਹੜੀਆਂ ਉਮੀਦਾਂ ਨੇ, ਜਿਹੜੀਆਂ ਫੀਡਬੈਕ ਨੇ ਸਮੁੱਚੇ ਪੰਜਾਬ ਦੇ ਵਿੱਚੋਂ ਕਿ ਇਸ ਵਾਰ ਬੰਪਰ ਫਸਲ ਅ, ਜਿਹੜੀ ਪੰਜਾਬ ਦੇ ਵਿੱਚ ਅ, ਮੰਡੀਆਂ 'ਚ ਆ ਰਹੀ ਹੈ, ਅ, ਦਾਣਾ ਬਹੁਤ ਸਾਫ਼ ਸੁਥਰਾ। ਸੋ ਇਹ ਜਿਹੜੀ ਬੰਪਰ ਫਸਲ ਹੈ, ਇਹ ਸਾਡੀਆਂ ਉਮੀਦਾਂ ਨਾਲੋਂ ਜ਼ਿਆਦਾ ਆਵੇ, ਇਹ ਸਾਡੀਆਂ ਖੁਆਇਸ਼ਾਂ ਤੇ ਹੈ ਹੀ ਨੇ, ਪਰ ਇਹਦਾ ਜਿੱਥੇ ਪੰਜਾਬ ਦੇ ਕਿਸਾਨ ਨੂੰ ਆਰਥਿਕ ਲਾਭ ਮਿਲੇਗਾ, ਉਹਦੇ ਨਾਲ ਦੀ ਨਾਲ ਦੇਸ਼ ਦੇ ਅੰਨ ਭੰਡਾਰ ਦੇ ਵਿੱਚ ਵੀ ਜਿਹੜਾ ਇੱਕ ਐਕਸਟਰਾ ਵਾਧਾ ਹੋਣਾ। ਸੋ ਅ, ਇਹ ਵੀ ਇੱਕ ਬੜੀ ਅੱਛੀ ਫੀਡਬੈਕ ਪੰਜਾਬ ਚੋਂ ਆ ਰਹੀ ਹੈ। ਸੋ ਮੋਟੇ ਤੌਰ ਤੇ ਅ, ਪੰਜਾਬ ਦੇ ਅੰਦਰ ਅ, ਜਿਹੜਾ ਪੈਡੀ ਔਰ ਵੀਟ ਦਾ ਸੀਜ਼ਨ ਹੁੰਦਾ ਹੈ, ਬੜਾ ਬਿਗੇਸਟ ਮੂਵਮੈਂਟ ਪੰਜਾਬ 'ਚ ਹੁੰਦੀ ਹੈ। ਸੋ ਇਸ ਸੀਜ਼ਨ ਦੇ ਦੌਰਾਨ ਇਸ ਵਾਰ ਜਿਹੜਾ ਸਾਨੂੰ ਅ, ਕੇਂਦਰੀ ਪੂਲ ਦੇ ਵੱਲੋਂ ਟਾਰਗੇਟ ਮਿਲਿਆ, ਉਹ ਇੱਕ ਸੌ ਇੱਕ ਸੌ ਚੌਵੀ ਲੱਖ ਐਮਟੀ ਦਾ ਮਿਲਿਆ। ਸੋ ਉਹਦੇ ਲਈ ਜਿਹੜੀ ਸੀਸੀਐਲ ਹੈ, ਆਰਬੀਆਈ ਵੱਲੋਂ ਸਾਨੂੰ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਉਹ ਵੀ ਆ ਚੁੱਕਿਆ। ਸੋ ਅਠਾਰਾਂ ਸੌ ਚੌਂਹਠ
ਦੁਬਾਰਾ ਗੱਲ ਕਰੀਏ।
ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਰੁਪਈਆ ਜਿਹੜਾ ਸੀਸੀਐਲ ਦੇ ਰੂਪ 'ਚ ਸਾਨੂੰ ਮਿਲ ਚੁੱਕਿਆ ਆਰਬੀਆਈ ਵੱਲੋਂ। ਸੋ ਪੰਜਾਬ ਦੀ ਮੰਡੀਆਂ ਦੇ ਵਿੱਚ ਅੰਦਾਜ਼ਨ ਅੱਠ ਲੱਖ ਦੇ ਕਰੀਬ ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਆਊਗਾ। ਸੋ ਉਹਦੇ ਲਈ ਅਸੀਂ ਅਠਾਰਾਂ ਸੌ ਚੌਂਹਠ ਅਠਾਰਾਂ ਸੌ ਚੌਂਹਠ ਜਿਹੜੇ ਅ, ਖਰੀਦ ਕੇਂਦਰ ਨੇ, ਭਾਵ ਮੰਡੀਆਂ ਨੇ, ਉਹ ਬਣਾਈਆਂ ਨੇ। ਸੋ ਇਸ ਤੋਂ ਇਲਾਵਾ ਅੱਠ ਸੌ ਦੇ ਕਰੀਬ ਸਾਡੇ ਕੋਲ ਆਰਜੀ ਅ, ਮੰਡੀਆਂ ਦਾ ਪ੍ਰਬੰਧ ਅਸੀਂ ਕੀਤਾ, ਕਿਤੇ ਲੋੜ ਪੈ ਜਾਵੇ ਤਾਂ ਉਹ ਵੀ ਵਰਕਿੰਗ ਚ ਲੈ ਕੇ ਆਪਾਂ ਆਉਣੀਆਂ ਨੇ। ਸੋ ਮੋਟੇ ਤੌਰ ਤੇ ਅ, ਜਿਹੜਾ ਚੌਵੀ ਸੌ ਪੱਚੀ ਰੁਪਏ ਐਮਐਸਪੀ ਹੈ, ਉਹਦੇ ਉੱਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਅ, ਪੰਜਾਬ ਦੇ ਕਿਸਾਨ ਦੀ ਖਰੀਦੀ ਹੋਈ ਫਸਲ ਨੂੰ ਅਸੀਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਆਦੇਸ਼ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਪਾਈ ਜਾਵੇ। ਸੋ ਲਗਾਤਾਰ ਪ੍ਰਬੰਧ ਜਿਹੜੇ ਪੰਜਾਬ 'ਚ ਕੀਤੇ ਆ, ਉਹਦੇ ਲਈ ਗਰਾਸ ਰੂਟ ਤੱਕ ਉਹਦੀ ਫੀਡਬੈਕ ਲੈਣ ਦੇ ਲਈ ਅ, ਅਸੀਂ ਮੰਡੀਆਂ 'ਚ ਜਾ ਰਹੇ ਹਾਂ। ਅੱਜ ਵੀ ਮੈਂ ਦੋ ਡਿਸਟ੍ਰਿਕਟ ਦੇ ਅੰਦਰ ਦੋ ਥਾਵਾਂ ਤੇ ਗਿਆ। ਸੋ ਇਹ ਸਾਡੀ ਅ, ਜਿਹੜੀ ਪ੍ਰੋਕਿਉਰਮੈਂਟ ਹੈ, ਹੁਣ ਤੱਕ ਪੰਜਾਬ ਦੀ ਅ, ਮੰਡੀਆਂ ਦੇ ਵਿੱਚ ਚਾਰ ਲੱਖ ਸੋਲਾਂ ਹਜ਼ਾਰ ਅ, ਜਿਹੜੀ ਅ, ਕਣਕ ਹੈ, ਉਹਦੀ ਆਮਦ ਹੋਈ ਹੈ, ਚਾਰ ਲੱਖ ਸੋਲਾਂ ਹਜ਼ਾਰ ਐਮਟੀ। ਸੋ ਚੰਗੀ ਗੱਲ ਇਹ ਹੈ ਕਿ ਅਸੀਂ ਤਿੰਨ ਲੱਖ ਬਾਈ ਹਜ਼ਾਰ ਐਮਟੀ ਉਹ ਖਰੀਦ ਚੁੱਕੇ ਆ ਔਰ ਇੱਕ ਸੌ ਇਕਵੰਜਾ ਕਰੋੜ ਰੁਪਏ ਜਿਹੜੇ ਕਿਸਾਨ ਦੀ ਖਰੀਦੀ ਹੋਈ ਜਿਣਸ ਦੇ ਬਣਦੇ ਆ, ਇੱਕ ਸੌ ਇਕਵੰਜਾ ਕਰੋੜ ਰੁਪਏ, ਉਹਦੀ ਅਸੀਂ ਅਦਾਇਗੀ ਵੀ ਕਿਸਾਨ ਨੂੰ ਅ, ਜਿਹੜੀ ਚੌਵੀ ਘੰਟੇ ਦੇ ਵਿੱਚ ਵਿੱਚ ਕਰ ਚੁੱਕੇ ਆ। ਤੇ ਇਹ ਜਿਹੜਾ ਅੱਜ ਤੱਕ ਦਾ ਅ, ਜਿਹੜਾ ਮਤਲਬ ਸਾਡਾ ਪ੍ਰੋਕਿਉਰਮੈਂਟ ਦਾ ਸਫ਼ਰ ਹੈ। ਸੋ ਅੱਜ ਜਿਹੜੀ ਵਿਸ਼ੇਸ਼ ਗੱਲ ਦੇ ਲਈ ਅ, ਅ, ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ, ਵੈਸੇ ਤਾਂ ਅ, ਮਾਨ ਸਾਹਿਬ ਦੀ ਸਰਕਾਰ ਅ, ਜਿਹੜੀਆਂ ਫੈਕਲਟੀਆਂ ਸਾਡੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਨੇ, ਉਹ ਉਹਨਾਂ ਨੂੰ ਟਾਈਮ ਟਾਈਮ ਦੇ ਉੱਤੇ ਅਸੀਂ ਕਈ ਅ, ਨਿਆਮਤਾਂ ਦਿੰਦੇ ਰਹਿੰਦੇ ਆ, ਉਹਨਾਂ ਦੇ ਮਸਲੇ ਅ, ਹੱਲ ਕਰਦੇ ਰਹੀਦਾ, ਚਾਹੇ ਉਹ ਅ, ਸਾਡੇ ਡੀਪੂ ਹੋਲਡਰ ਹੋਣ, ਚਾਹੇ ਸਾਡੇ ਆੜ੍ਹਤੀ ਹੋਣ, ਚਾਹੇ ਸਾਡੇ ਅ, ਕਿਸਾਨ ਹੋਣ ਜਾਂ ਮਜ਼ਦੂਰ ਹੋਣ। ਤੋਂ ਜਿਹੜੇ ਵੱਖ-ਵੱਖ ਥੱਲੇ ਡਿਮਾਂਡਾਂ ਅ, ਜਿਹੜੀਆਂ ਵੱਖ-ਵੱਖ ਧਿਰਾਂ ਵੱਲੋਂ ਆਉਂਦੀਆਂ ਨੇ, ਉਹਦੇ ਉੱਤੇ ਖੁੱਲ੍ਹੇ ਮਨ ਦੇ ਨਾਲ ਮਾਨ ਸਾਹਿਬ ਸਦਾ ਹੀ ਅ, ਉਹਨਾਂ ਦੀ ਭਰਪਾਈ ਵੀ ਕਰਦੇ ਆ, ਉਹਨਾਂ ਦੇ ਨਾਲ ਵੀ ਖੜਦੇ ਆ। ਸੋ ਅੱਜ ਇੱਕ ਰੋਸ਼ਨ ਫੈਸਲਾ ਜਿਹੜਾ ਅ, ਮਤਲਬ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਚ ਲਿਆ ਗਿਆ, ਉਹ ਇਹ ਆ ਕਿ ਜਿਹੜੇ ਮੰਡੀਆਂ ਦੇ ਅੰਦਰ ਅ, ਮਜ਼ਦੂਰ ਨੇ ਲੋਡਿੰਗ ਵਾਲੇ, ਜਿਨ੍ਹਾਂ ਨੇ ਉਹ ਬੋਰੀਆਂ ਕਣਕ ਦੀਆਂ ਚੱਕ ਕੇ ਆਪਣੇ ਪਿੰਡੇ ਤੇ, ਆਪਣੇ ਸਿਰ ਦੇ ਉੱਤੇ ਜਿਹੜੀਆਂ ਨੇ ਉਹ ਟਰੱਕਾਂ 'ਚ ਲੱਦਣੀਆਂ ਹੁੰਦੀਆਂ ਆ, ਤੇ ਇਹਨਾਂ ਦੀ ਬਾਰ-ਬਾਰ ਡਿਮਾਂਡ ਆਂਦੀ ਰਹੀ ਹੈ ਕਿ ਸਾਡੇ ਰੇਟ ਰਿਵਾਈਜ਼ ਕਰੋ। ਸੋ ਇੱਕ ਸਾਲ ਪਹਿਲਾਂ ਜਦੋਂ ਕਣਕ ਦਾ ਸੀਜ਼ਨ ਸੀਗਾ ਅ, ਸਾਡੇ ਅ, ਪੰਜਾਬ ਦੇ ਅੰਦਰ, ਤਾਂ ਉਸ ਵੇਲੇ ਇਹਨਾਂ ਦੀ ਇੱਕ ਰੁਪਏ ਅੱਸੀ ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ, ਇੱਕ ਰੁਪਏ ਅੱਸੀ ਪੈਸੇ ਪਰ ਬੋਰੀ। ਸੋ ਜਦੋਂ ਪੈਡੀ ਦਾ ਸੀਜ਼ਨ ਆਇਆ ਪਿਛਲੇ ਸਾਲ, ਜਿਹੜਾ ਲੰਘਿਆ ਸੀਜ਼ਨ ਆ, ਉਹਦੇ ਅੰਦਰ ਅਸੀਂ ਇਕਤਾਲੀ ਪੈਸੇ ਇਹਨਾਂ ਦਾ ਵਾਧਾ ਕੀਤਾ ਸੀਗਾ। ਸੋ ਇਹ ਰੇਟ ਇੱਕ ਰੁਪਏ ਅੱਸੀ ਪੈਸੇ ਤੋਂ ਵੱਧ ਕੇ ਦੋ ਰੁਪਏ ਇੱਕੀ ਪੈਸੇ ਹੋਇਆ। ਸੋ ਇਸ ਵਾਰ ਦੋ ਰੁਪਏ ਚੌਵੀ ਪੈਸੇ। ਸੋ ਇਸ ਵਾਰ ਫਿਰ ਦੁਬਾਰਾ ਉਹਨਾਂ ਦੀ ਡਿਮਾਂਡ ਜਿਹੜੀ ਆਈ ਸੀ ਕਿ ਵੀ ਸਾਡਾ, ਕਿਉਂਕਿ ਮਹਿੰਗਾਈ ਵਧੀ ਆ, ਕਈ ਤਰ੍ਹਾਂ ਦੇ ਅ, ਉਹਨਾਂ ਦੇ ਖਰਚਿਆਂ 'ਚ ਵੀ ਇਜ਼ਾਫਾ ਹੁੰਦਾ, ਸੋ ਉਹਨਾਂ ਦੀ ਡਿਮਾ- ਜਿਹੜੀ ਆ ਮੰਗ ਨੂੰ ਦੁਬਾਰਾ ਪ੍ਰਵਾਨ ਕਰਦੇ ਹੋਏ ਮਾਨਯੋਗ ਅ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਦੇ ਅੰਦਰ ਫਿਰ ਦੁਬਾਰਾ ਤਰਤਾਲੀ ਪੈਸੇ ਦਾ ਵਾਧਾ ਕੀਤਾ। ਸੋ ਹੁਣ ਜਿਹੜਾ ਇਹਨਾਂ ਦਾ ਰੇਟ ਹੈ, ਉਹ ਦੋ ਰੁਪਏ ਚੌਂਹਠ ਪੈਸੇ ਪਰ ਬੋਰੀ ਜਿਹੜਾ ਉਹਨਾਂ ਨੂੰ ਮਿਲਿਆ ਕਰੂਗਾ। ਸੋ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਇਹ ਚੁਰਾਸੀ ਪੈਸੇ ਪਰ ਬੋਰੀ ਅ, ਜਿਹੜਾ ਇਹ ਵਾਧਾ ਕੀਤਾ ਗਿਆ। ਸੋ ਲਗਭਗ ਦਸ ਕਰੋੜ ਤੋਂ ਉੱਪਰ, ਦਸ ਕਰੋੜ ਰੁਪਏ ਤੋਂ ਉੱਪਰ ਜਿਹੜਾ ਉਹ ਮਜ਼ਦੂਰਾਂ ਨੂੰ ਅ, ਇਸ ਗੱਲ ਦਾ ਮਤਲਬ ਜਿਹੜਾ ਉਹ ਲਾਭ ਹੋਣਾ।